ਐਮਸੀ ਦੇ ਘਰ ਦੀ।
ਐਮਸੀ ਨੇ ਜਾਂ ਤਾਂ ਪਤਾ ਸਾਡੀ ਨਾਲ ਆਇਆ ਜਾ ਕੇ ਕਰਨੈਲ, ਜਾਂ ਤਾਂ ਪਤਾ ਨਾਲ ਦਾ ਮਤਲਬ ਹੈ ਇਹਦਾ ਪਹਿਲਾਂ ਜਾਤ ਪਾਤ ਅਗਲੇ ਦੇ ਨਾਲ ਆਓ ਜਾ ਕੇ।
ਸਫਾਈ ਸੇਵਕ ਯੂਨੀਅਨ ਜਿੰਦਾਬਾਦ।
ਤੇ ਗੁਰਦਾਸਪੁਰ ਦੇ ਕਸਬਾ ਧਾਰੀਵਾਲ 'ਚ ਨੌਂ ਨੰਬਰ ਵਾਰਡ ਵਿਖੇ ਸਫਾਈ ਕਰਮਚਾਰੀਆਂ ਵੱਲੋਂ ਕੌਂਸਲਰ ਦੇ ਪਤੀ ਦੀ ਦੁਕਾਨ ਦੇ ਬਾਹਰ ਕੂੜੇ ਦਾ ਢੇਰ ਲਾ ਦਿੱਤਾ ਗਿਆ। ਜੀ ਹਾਂ, ਕੌਂਸਲਰ ਦੇ ਪਤੀ ਦੀ ਦੁਕਾਨ ਦੇ ਬਾਹਰ ਸਫਾਈ ਸੇਵਕਾਂ ਨੇ ਕੂੜੇ ਦੀ ਭਰੀਆਂ ਟਰਾਲੀਆਂ ਸਿੱਟ ਦਿੱਤੀਆਂ, ਜਿਸ ਤੋਂ ਬਾਅਦ ਮਾਹੌਲ ਤਣਾਅਪੂਰਨ ਹੋ ਗਿਆ। ਸਫਾਈ ਸੇਵਕ ਯੂਨੀਅਨ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਦੋਵਾਂ ਧਿਰਾਂ ਵਿਚਾਲੇ ਖਾਸੀ ਤਕਰਾਰ ਹੁੰਦੀ ਵੀ ਨਜ਼ਰ ਆਈ।
ਉਹਨਾਂ ਦੀ ਸਫਾਈ ਕਿੱਦਾਂ ਕਰਾਣੀ ਹੈ? ਸੁਣੀ ਮੇਰੀ, ਇਹੋ ਗੱਲ ਹੀ। ਉਹਨੇ ਦਾ ਫੋਨ ਫੜ ਲਿਆ, ਕਹਿੰਦਾ ਫੋਨ ਫੜਾ, ਮੈਂ ਈਓ ਨੂੰ ਮਿਲ ਕੇ ਫਿਰ ਤੈਨੂੰ ਫੋਨ ਦਾਂਗਾ। ਇਹੋ ਗੱਲ ਹੋਈ ਜਾਂ ਮੈਨੂੰ ਫੋਨ ਲਿਆ ਉਹਨੇ ਦਾ।
ਇਹਦੀ ਗਵਾਹੀ ਤੁਸੀਂ ਦੋਗੇ ਵੀ ਫੋਨ ਉਹਨੇ ਗਵਾਹੀ ਦੋਗੇ ਨਾ ਵੀ ਫੋਨ ਤੁਹਾਡੇ ਹੁੰਦੇ ਹੋਇਆ?
ਫੋਨ ਤੇ ਲਿਆ, ਫੋਨ ਤੇ ਉਹਦੇ ਕੋਲ ਆ। ਫੋਨ ਤੇ ਕੋਲ ਹੈ, ਮੇਰੇ ਸਾਹਮਣੇ ਲਿਆ ਫੋਨ।
ਅੱਛਾ ਭਾਜੀ, ਕੰਪਲੇਂਟ ਬਣਦੀ ਹੈ ਐਮ ਉਹਨੂੰ ਕਰਨੀ ਹੈ ਸੈਂਟਿਸਟ ਨਾਲੇ ਉਹ ਉਹ ਐਮਸੀ ਨਹੀਂ ਕੋਈ ਕਰ ਸਕਦਾ ਇਹਨਾਂ ਨੂੰ। ਕੰਪਲੇਂਟ ਜਿਹੜੀ ਹੈਗੀ ਐਮਸੀ ਨੂੰ ਬਣਨੀ ਹੈ।
ਵਾਰਡ ਦਾ ਮਸਲਾ ਵਾ, ਕਰਨੈਲ ਦੀ ਵਾਰਡ ਮੇਰਾ ਮਸਲਾ।
ਬਸ ਫਿਰ ਇਹ ਨਹੀਂ ਗੱਲ ਹੈਗੀ ਤੁਸੀਂ
ਘਰ ਦੀ ਐਮਸੀ ਨਾਲ ਐਮਸੀ ਘਰ ਦੀ
ਐਮਸੀ ਥੋੜਾ ਜਾਤਾਂ ਪਾਤਾਂ ਨੂੰ ਹੋ ਸਕਦਾ ਕਿਸੇ ਦੀਆਂ।
ਐਮਸੀ ਦੇ ਘਰ ਦੀ।
ਐਮਸੀ ਨੇ ਜਾਂ ਤਾਂ ਪਤਾ ਸਾਡੀ ਨਾਲ ਆਇਆ ਜਾ ਕੇ ਕਰਨੈਲ, ਜਾਂ ਤਾਂ ਪਤਾ ਨਾਲ ਦਾ ਮਤਲਬ ਹੈ ਇਹਦਾ ਪਹਿਲਾਂ ਜਾਤ ਪਾਤ ਅਗਲੇ ਦੇ ਨਾਲ ਆਓ ਜਾ ਕੇ।
ਤੇ ਸਫਾਈ ਸੇਵਕਾਂ ਮੁਤਾਬਕ ਸਫਾਈ ਸੇਵਕ ਰੋਜ਼ਾਨਾ ਵਾਂਗ ਆਪਣੇ ਇਲਾਕੇ ਅੰਦਰ ਸਫਾਈ ਕਰਦਾ ਹੋਇਆ ਨਜ਼ਰ ਆ ਰਿਹਾ ਸੀ ਅਤੇ ਉਸ ਵੱਲੋਂ ਫੋਟੋ ਖਿੱਚ ਕੇ ਉੱਚ ਅਧਿਕਾਰੀਆਂ ਨੂੰ ਭੇਜੀ ਜਾ ਰਹੀ ਸੀ। ਇਸ ਦੌਰਾਨ ਇਲਾਕੇ ਦੇ ਕੌਂਸਲਰ ਸੰਤੋਸ਼ ਕੁਮਾਰ ਦੇ ਪਤੀ ਕਰਨੈਲ ਸਿੰਘ ਨੇ ਆ ਕੇ ਉਸ ਦਾ ਮੋਬਾਈਲ ਖੋਹ ਲਿਆ ਤੇ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ। ਸਿਰਫ ਇੰਨਾ ਹੀ ਨਹੀਂ, ਸਫਾਈ ਸੇਵਕ ਨੇ ਇਲਜ਼ਾਮ ਲਗਾਇਆ ਕਿ ਕੌਂਸਲਰ ਦੇ ਪਤੀ ਨੇ ਉਸ ਦੇ ਘਰ ਜਾ ਕੇ ਉਸ ਦੀ ਪਤਨੀ ਨਾਲ ਵੀ ਬਦਸਲੂਕੀ ਕੀਤੀ ਅਤੇ ਉਸ ਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ, ਜਿਸ ਤੇ ਰੋਸ ਵਜੋਂ ਸਫਾਈ ਸੇਵਕ ਯੂਨੀਅਨ ਨੇ ਕੌਂਸਲਰ ਦੀ ਦੁਕਾਨ ਅੱਗੇ ਕੂੜੇ ਦਾ ਢੇਰ ਲਗਾ ਦਿੱਤਾ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਮੇਰਾ ਨਾਮ ਜੂਨੀ ਆ ਜੀ, ਤੇ ਘਰ ਗਏ ਐਮਸੀ ਸਾਹਿਬ, ਘਰ ਦੀ ਨੂੰ ਮਾੜਾ ਚੰਗਾ ਬੋਲਿਆ ਕਰਨੈਲ ਐਮਸੀ ਜੀ, ਤੇ ਮੈਂ ਨਾ ਹੱਥੋਂ ਪਾਈ ਹੋਇਆ, ਨਾਲੇ ਮੇਰਾ ਫੋਨ ਖੋ ਕੇ ਲੈ ਗਏ ਜੀ। ਇਹ ਨੰਬਰ ਬਲੋਕ ਤੇ ਕਹਿੰਦੇ ਪਾਇਆ ਤੂੰ, ਤੇ ਮਾੜਾ ਚੰਗਾ ਵੀ ਬੋਲਿਆ, ਗਾਲਾਂ ਜਾਤੀ ਬਾਰੇ ਵੀ ਗਿਆ ਜੀ, ਇਹ ਗੰਦੀ ਕੌਮ ਜੇ, ਨੌਕਰੀ ਤੇ ਵੀ ਲਵਾਉਣਾ ਕਹਿੰਦਾ, ਭੈਣ ਚ ਦਾ ਗੰਦ ਪਾਇਆ ਕਹਿੰਦਾ ਤੂੰ। ਮੇਰਾ ਫੈਸਲਾ ਹੋਣਾ ਚਾਹੀਦਾ ਜੀ, ਇਨਸਾਫ਼ ਮਿਲਣਾ ਚਾਹੀਦਾ ਵਾ। ਪਰਚਾ ਕਟਾਉਣਾ ਜੀ ਨਾਲੇ।
ਜਦਕਿ ਕੌਂਸਲਰ ਸੰਤੋਸ਼ ਕੁਮਾਰ ਦੇ ਪਤੀ ਕਰਨੈਲ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੋਸ਼ ਲਗਾਇਆ ਕਿ ਸਫਾਈ ਸੇਵਕ ਆਪਣੀ ਡਿਊਟੀ ਤੋਂ ਕੁਤਾਹੀ ਕਰਦਾ ਰਹਿੰਦਾ ਹੈ ਅਤੇ ਕਈ ਕਈ ਦਿਨ ਮੁਹੱਲੇ ਅੰਦਰ ਸਫਾਈ ਨਹੀਂ ਕਰਦਾ, ਜਿਸ ਤੋਂ ਮੁਹੱਲਾ ਨਿਵਾਸੀ ਪਰੇਸ਼ਾਨ ਹੋ ਕੇ ਬਾਰ-ਬਾਰ ਉਹਨਾਂ ਕੋਲ ਸ਼ਿਕਾਇਤਾਂ ਕਰਦੇ ਨੇ। ਕੌਂਸਲਰ ਨੇ ਇਲਜ਼ਾਮ ਲਗਾਇਆ ਕਿ ਸਫਾਈ ਸੇਵਕ ਹਰ ਮਹੀਨੇ ਆ ਕੇ ਪੈਸੇ ਲੈ ਕੇ ਜਾਂਦਾ ਹੈ, ਪਰ ਸਫਾਈ ਬਿਲਕੁਲ ਵੀ ਨਹੀਂ ਕਰਦਾ ਅਤੇ ਹੁਣ ਜਦੋਂ ਉਸ ਨੂੰ ਅਜਿਹਾ ਕਰਨ ਦਾ ਕਾਰਨ ਪੁੱਛਿਆ ਗਿਆ ਤਾਂ ਉਸ ਨੇ ਉਲਟਾ ਉਹਨਾਂ ਤੇ ਹੀ ਦੋਸ਼ ਲਗਾਉਣੇ ਸ਼ੁਰੂ ਕਰ ਦਿੱਤੇ।
ਭਾਜੀ, ਮੇਰਾ ਨਾਮ ਕਰਨੈਲ ਸਿੰਘ ਆ। ਮੇਰੀ ਮਿਸਿਸ ਵਾਰਡ ਨੰਬਰ ਨੌਂ ਤੋਂ ਸੰਤੋਸ਼ ਕੌਰ ਇੱਥੇ ਮੌਜੂਦਾ ਕੌਂਸਲਰ ਆ।
ਇਹ 'ਚ ਸਾਡੇ ਵਾਰਡ 'ਚ ਇੱਕ ਜੋ- ਜੋਨੀ ਨਾਂ ਦਾ ਵਾ ਕ- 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 ਕਮੇਟੀ ਘਰੋਂ ਜਿਹੜਾ ਅੱਜ ਸਫਾਈ ਦਾ ਕੰਮ ਕਰਦਾ ਵਾ। ਮੈਂ ਉਹਨੂੰ ਅੱਠ ਦਿਨ ਹੋ ਗਿਆ ਜੀ ਉਹਨੂੰ ਕੰਟਰੈਕਟ ਕਰਨ ਦਾ, ਮੇਰੇ ਕੰਟਰੈਕਟ 'ਚ ਹੈ ਨਹੀਂ ਇਹ ਬੰਦਾ। ਮਹੱਲੇ 'ਚ ਇੰਨਾ ਗੰਦ ਪਿਆ ਵਾ, ਸਾਰਾ ਮਹੱਲਾ ਮੇਰੇ ਘਰ ਆ ਕੇ ਮੈਨੂੰ ਲਾਂਭਾ ਦਿੰਦਾ ਵੀ ਸਾਡੇ ਗੰਦ ਪਿਆ ਵਾ। ਤੁਹਾਨੂੰ ਮੈਂ ਮੌ- ਮੌਜੂਦਾ ਮੌਕਾ ਵਿਖਾਊਂਗਾ ਪੂਰੇ ਵਾਰਡ ਦਾ ਵੀ ਅੱਜ ਮਹੱਲੇ 'ਚ ਕੀ ਕੰਮ ਕੀਤਾ, ਕੀ ਕਰਕੇ ਗਿਆ ਵਾ। ਅੱਜ ਮੈਂ ਇਹਨੂੰ ਸਾਰੇ ਮਹੱਲੇ 'ਚ ਲੱਭਦਾ ਲੱਭਦਾ ਜਦੋਂ ਅੱਜ ਮੈਂ ਸਿਰੇ ਘਰ ਗਿਆ ਵਾ ਤੇ ਇਹਦੀ ਘਰ ਦੀ ਨੂੰ ਇਹਦੇ ਘਰ ਮਿਲੀ ਆ। ਮੈਂ ਉਹਨੂੰ ਕਿਹਾ ਮੈਂ ਵੀ ਤੁਹਾਡਾ ਕਿੱਥੇ ਆ ਘਰ ਵਾਲਾ, ਕਿੱਥੇ ਆ, ਉਹ ਕੰਮ ਨਹੀਂ ਕਰਦਾ। ਕਹਿੰਦਾ ਭਾਜੀ ਮਹੱਲੇ 'ਚ ਕੰਮ ਕਰ ਲਿਆ। ਮੈਂ ਮੈਂ ਸਾਰੀਆਂ ਗਲੀਆਂ ਘੁੰਮ ਫਿਰ ਕੇ ਆ ਗਿਆ ਵਾਂ, ਮੈਨੂੰ ਕਿਤੇ ਨਹੀਂ ਲੱਭਾ। ਇਹਦਾ ਜਿਹੜਾ ਕੰਮ ਕਰਨ ਵਾਲਾ ਸਮਾਨ ਉਹਦੀ ਗਲੀ 'ਚ ਮਾਂਜਾ ਉੱਥੇ ਪਿਆ ਵਾ, ਇੱਕ ਲੋਹੇ ਦਾ ਸੰਦ ਉੱਥੇ ਪਿਆ ਵਾ। ਇਹਦਾ ਲੱਭਦਾ ਇਹਦੀ ਘਰ ਦੀ ਇਹਨੂੰ ਲੱਭ ਕੇ ਲੈ ਕੇ ਆਈ ਹੈ ਜਾ ਕੇ, ਪਤਾ ਨਹੀਂ ਕਿਹੜੀ ਗਲੀ 'ਚੋਂ ਲੈ ਕੇ ਆਈ ਆ, ਕਿਹਦੇ ਘਰੇ ਬੈਠਾ ਸੀ, ਮੈਨੂੰ ਨਹੀਂ ਇਸ ਬਾਰੇ ਪਤਾ। ਮੈਂ ਇਹਨੂੰ ਪੁੱਛਿਆ, ਮੈਂ ਜੋਨੀ ਤੂੰ ਮੈਂ ਤੈਨੂੰ ਕੱਲ ਵੀ ਅੱਠ ਵਜੇ ਬੱਸ ਸਟੈਂਡ ਮਿਲਿਆ ਤੇ ਤੂੰ ਮਹੱਲੇ ਦਾ ਕੰਮ ਛੱਡ ਕੇ ਤੇ ਤੂੰ ਬੱਸ ਸਟੈਂਡ ਘੁੰਮਣ ਡਿਆ। ਤੇ ਮੈਨੂੰ ਕਹਿੰਦਾ ਮੈਂ ਜੀ ਹਰੀਆਂ ਮਿਰਚਾਂ ਖਰੀਦਣ ਆਇਆ ਸ਼ਹਿਰ ਵਿੱਚ। ਮੈਂ ਤੇਰਾ ਕੰਮ ਕਰਨ ਦਾ ਕੰਮ ਹੈ ਕਿ ਹਰੀਆਂ ਮਿਰਚਾਂ ਖਰੀਦਣ ਦਾ ਟਾਈਮ ਤੇਰਾ? ਕਹਿੰਦਾ ਨਹੀਂ, ਮੈਂ ਮਹੱਲੇ ਦਾ ਕੰਮ ਕਰਕੇ ਆਇਆ, ਮੈਂ ਛੇ ਵਜੇ ਤੂੰ ਆ ਗਿਆ, ਅੱਠ ਵਜੇ ਤੂੰ ਸਬਜ਼ੀ ਖਰੀਦ ਲੈਂਦਾ ਬਾਜ਼ਾਰ ਵਿੱਚ। ਇਹ ਚੱਲ ਗਿਆ ਜੀ, ਕੋਈ ਗੱਲ ਨਹੀਂ ਕੀਤੀ। ਅੱਜ ਫਿਰ ਇਹਨੂੰ ਮੈਂ ਲੱਭਦਾ ਲੱਭਦਾ ਘਰ ਗਿਆ ਵਾ ਤੇ ਇਹਦੀ ਜਦੋਂ ਘਰ ਘਰ ਵਾਲੀ ਨੂੰ ਲੱਭ ਕੇ ਲੈ ਕੇ ਆਈ ਹੈ ਨਾ, ਮੈਂ ਪੁੱਛਿਆ, ਮੈਂ ਤੂੰ ਮੇਰਾ ਨੰਬਰ ਬਲੌਕ 'ਚ ਪਾਇਆ ਵਾ ਤੇ ਮੈਂ ਫੋਨ ਕਰਨਾ ਤੇਰਾ ਫੋਨ ਨਹੀਂ ਤੈਨੂੰ ਲੱਗਦਾ। ਕਹਿੰਦਾ ਨਹੀਂ, ਮੇਰਾ ਜੈਕ ਖਰਾਬ ਆ। ਮੈਂ ਜੈਕ ਖਰਾਬ ਹੈ ਤੇ ਫੋਨ ਬੰਦ ਹੋ ਜਾਂਦਾ ਹੁੰਦਾ ਵਾ ਜਾਂ ਚਾਰਜ ਨਹੀਂ ਹੁੰਦਾ, ਨੰਬਰ ਬਲੌਕ ਨਹੀਂ ਹੁੰਦਾ ਹੈਗਾ। ਇਹਨਾਂ ਨੰਬਰ ਬਲੌਕ ਕੀਤਾ ਜੀ। ਮੈਂ ਜੀ ਘਰ ਦੀ ਕੋਲ ਫੋਨ ਫੜਿਆ, ਮੈਂ ਜੀ ਆਪਣੇ ਨੰਬਰਾਂ ਤੇ ਬੈਲ ਮਾਰੂ। ਇਹਦੀ ਘਰ ਦੀ ਨੇ ਆਪਣੇ ਘਰ ਦੇ ਬੈਲ ਮਾਰੀ, ਬੈਲ ਜਾ ਰਹੀ ਆ। ਮੇਰਾ ਇਹ ਤੇ ਬੈਲ ਮਾਰੀ ਆ, ਫਿਰ ਨੰਬਰ ਬਲੌਕ ਆ ਰਿਹਾ। ਇਹ ਮੈਨੂੰ ਫੋਨ ਕਰ ਰਿਹਾ, ਮੇਰੇ ਨੰਬਰ ਤੇ ਤਾਂ ਫੋਨ ਆਇਆ, ਉਹ ਮੈਨੂੰ ਫੋਨ ਆ ਰਿਹਾ ਵਾ। ਇਹਦੀ ਮੈਂ ਸਕਰੀਨਸ਼ਾਟ ਖਿੱਚ ਕੇ ਨੰਬਰ ਬਲੌਕ ਦੀ ਮੈਂ ਆਪਣੇ ਕੋਲ ਰੱਖ ਲਈ ਆ। ਉਹ ਲੈ ਕੇ ਮੈਂ ਅਸ਼ਵਨੀ ਦੁੱਗਲ ਪ੍ਰਧਾਨ ਨਗਰ ਕੌਂਸਲ ਦਾ, ਉਹਦੇ ਮੈਂ ਘਰ ਗਿਆ ਸਵੇਰੇ ਸਾਢੇ ਅੱਠ ਵਜੇ। ਮੈਂ ਪ੍ਰਧਾਨ ਜੀ ਆਹ ਇਸ਼ੂ ਹੋਇਆ ਵਾ, ਉਹਨਾਂ ਇਹਨੂੰ ਫੋਨ ਕੀਤਾ ਵਾ। ਕਹਿੰਦਾ ਨਹੀਂ ਨਹੀਂ ਜੀ, ਮੈਂ ਕੰਮ ਕਰਦਾ, ਮੈਂ ਇਹ ਨੰਬਰ ਤੇ ਬਲੌਕ 'ਚ ਨਹੀਂ ਪਾਇਆ। ਕਹਿੰਦਾ ਵੀ ਮੇਰਾ ਫੋਨ ਲੱਗ ਗਿਆ, ਫਿਰ ਉਹਦਾ ਨੰਬਰ ਕਿਉਂ ਨਹੀਂ ਲੱਗਦਾ? ਉੱਥੇ ਮੌਜੂਦਾ ਦੀਪਕ ਕੁਮਾਰ ਇੰਟੂ ਐਮਸੀ ਵੀ ਆ ਗਏ ਨੇ ਤੇ ਸੈਂਟਰੀ ਅਫਸਰ ਸਾਡੇ ਜਿਹੜੇ ਆ ਮੋਂਟੂ ਜੀ, ਉਹ ਇੱਥੇ ਆ ਗਏ ਨੇ। ਉਹਨਾਂ ਦੇ ਧਿਆਨ 'ਚ ਵੀ ਮੈਂ ਮਸਲਾ ਲਿਆਂਦਾ ਵਾ।
ਉਧਰ ਇਲਾਕਾ ਵਾਸੀ ਵੀ ਕੌਂਸਲਰ ਦੇ ਪਤੀ ਦੇ ਹੱਕ ਵਿੱਚ ਬੋਲਦੇ ਨਜ਼ਰ ਆਏ ਨੇ। ਇਲਾਕਾ ਵਾਸੀਆਂ ਮੁਤਾਬਕ ਸਫਾਈ ਸੇਵਕ ਉਹਨਾਂ ਦੇ ਘਰਾਂ ਤੱਕ ਸਫਾਈ ਕਰਨ ਪਹੁੰਚਦਾ ਹੀ ਨਹੀਂ, ਜਿਸ ਕਾਰਨ ਮੁਹੱਲੇ ਦੇ ਹਾਲਾਤ ਬਦ ਤੋਂ ਬਦਤਰ ਬਣੇ ਹੋਏ ਨੇ। ਗਲੀਆਂ ਵਿੱਚ ਖੜਾ ਪਾਣੀ ਵੀ ਇਸ ਦੀ ਗਵਾਹੀ ਭਰਦਾ ਨਜ਼ਰ ਆ ਰਿਹਾ ਹੈ।
ਮੇਰਾ ਨਾਮ ਜੀ ਪਰਮਜੀਤ ਆ। ਅਸੀਂ ਇੱਥੋਂ ਪੱਕੇ ਨਿਵਾਸੀ, ਨਵੀਂ ਆਬਾਦੀ ਵਾਰਡ ਨੰਬਰ ਨੌਂ ਦੇ ਨਿਵਾਸੀ ਹਾਂ। ਸਾਡੇ ਸੇਵਾਦਾਰ ਜਿਹੜਾ ਉਹ ਅਕਸਰ ਸਾਡੇ ਘਰਾਂ ਗਾੜੀ ਨਹੀਂ ਆਉਂਦਾ, ਬਿਲਕੁਲ ਹੀ ਨਹੀਂ ਕੰਮ ਕਰਦਾ, ਨਾ ਇਸ ਗੇਟ ਤੇ ਨਾ ਪਰਲੀ ਗਲੀ ਦੇ ਵਿੱਚ। ਦੇਖ ਸਕਦੇ ਸਾਰੇ ਘਰਾਂ ਦੀ ਆਪਣੀ ਆਪਣੀ ਸਫਾਈ, ਆਪਣਾ ਆਪਣਾ ਪਾਣੀ ਸੁੱਟ ਕੇ ਆਪਣੀ ਆਪਣੀ ਸਫਾਈ ਕਰ ਰਹੇ ਆ ਸਾਰੇ ਹੀ। ਦੇਖੋ ਹਾਂਜੀ, ਜਿਹਦਾ ਤੁਸੀਂ ਫੋਟੋ ਲੈ ਸਕਦੇ ਜੇ, ਸਾਰਾ ਕੁਝ ਕਰ ਸਕਦੇ। ਹਰ ਵਾਰੀ ਮਹੀਨੇ ਦੇ ਮਹੀਨੇ ਉਹ ਲੈਣ ਆਉਂਦਾ, ਆਪਣੀ ਉਗਰਾਹੀ ਲੈਣ ਆਉਂਦਾ, ਜਿਹੜੇ ਵੀ ਤੇ ਦਿਨ ਤਿਉਹਾਰ ਦੇ ਉੱਤੇ ਹਰ ਘਰ ਤੋਂ ਉਹਦੀ ਬੱਝੀ ਉਗਰਾਹੀ ਆਣ ਕੇ ਲੈਂਦਾ ਵਾ। ਲੋਕਲ ਰਹਿਣ ਵਾਲਾ ਵਾ, ਰਹਿਣ ਵਾਲਾ ਵੀ ਇਸ ਗਲੀ ਦਾ ਰਹਿਣ ਵਾਲਾ ਪਿਛਲੀ ਦਾ, ਪਰ ਕੋਈ ਵੀ ਇਹਦੀ ਸਫਾਈ ਤੋਂ ਕੋਈ ਵੀ ਬੰਦਾ ਜਿਹੜਾ ਉਹਦੇ ਤੋਂ ਸੰਤੁਸ਼ਟ ਨਹੀਂ ਆ। ਮਤਲਬ ਵੀ ਕਿਸੇ ਜੋ ਹੀ ਆਖੇ ਵੀ ਜਿਹਦੇ ਘਰ ਗਾੜੀ ਸਫਾਈ ਕਰਕੇ ਜਾਂਦਾ, ਦੱਸੇ ਕੋਈ ਪੰਜ ਪੰਜ ਸੱਤ ਸੱਤ ਦਿਨ ਤਾਂ ਵੜਦਾ ਹੀ ਨਹੀਂ, ਬਿਲਕੁਲ ਹੀ ਨਹੀਂ ਆਉਂਦਾ। ਇਹਦਾ ਸ- ਸਬੂਤ ਤੁਸੀਂ ਆਪ ਫੋਟੋ ਲੈ ਕੇ ਵੇਖ ਸਕਦੇ ਜੇ ਵੀ ਕੋਈ ਸਫਾਈ ਹੈਗੀ ਉਹ ਕੀਤੀ ਕਿ ਉਹਨੇ ਕੱਢੀ ਕਢਾਈ ਆ। ਘਰਾਂ ਗਾੜੀ ਕੂੜੇ ਲੱਗੇ ਆ ਬਿਲਕੁਲ ਸਾਰੇ ਇਸ ਟਾਈਮ ਤੇ। ਉਹਦਾ ਆਪਣਾ ਫਰਜ਼ ਹੀ ਨਹੀਂ ਬਣਦਾ, ਲੈ ਕੇ ਤੇ ਯੂਨੀਅਨ ਤੁਰ ਪੈਂਦਾ। ਫਿਰ ਇਹ ਯੂਨੀਅਨ ਲੈ ਕੇ ਤੁਰ ਪੈਂਦੇ ਆ ਲੋਕ। ਇਹ ਜੇ ਕਹਿੰਦੇ ਕਿਸੇ ਨੂੰ ਮਾੜਾ ਮੋਟਾ ਤੇ ਇਹ ਯੂਨੀਅਨ ਲੈ ਕੇ ਤੁਰ ਪੈਂਦੇ ਆ। ਕਰ ਰਹੇ ਅਫਸਰ ਦੇਖਣ ਆਣ ਕੇ ਮੌਕਾ ਵੇਖਣ, ਜਿਹੜੀ ਇਨਸਾਫ ਬਣਦਾ, ਜਿਹੜਾ ਉਹਦੇ ਵਿਚਾਰੇ ਜ਼ਿੰਮੇਵਾਰ ਬ- ਬੰਦਾ ਜਿਹੜਾ ਉਹਦੇ ਘਰ ਗਾੜੀ ਬੂਹੇ ਢੇਰ ਲਾਇਆ ਵਾ, ਉਹਨੂੰ ਆਣ ਕੇ ਵੇਖਿਆ ਜੇ ਵੀ ਕੀ ਕਾਰਨ ਬਣਦਾ ਉਹਦਾ, ਕਿਉਂ ਇਹ ਕੀ ਵਜ੍ਹਾ ਕਰਕੇ ਕਿਉਂ ਇਹ ਧੱਕਾ ਕਿਉਂ ਹੋ ਸਕਦਾ ਇਹ।
ਉਧਰ ਹੁਣ ਸਫਾਈ ਕਰਮਚਾਰੀ ਅਤੇ ਉਸ ਦੀ ਪਤਨੀ ਨੇ ਮੰਗ ਕੀਤੀ ਹੈ ਕਿ ਜਦੋਂ ਤੱਕ ਦੁਰਵਿਹਾਰ ਕਰਨ ਵਾਲੇ ਕੌਂਸਲਰ ਦੇ ਪਤੀ ਖਿਲਾਫ ਮਾਮਲਾ ਦਰਜ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹ ਆਪਣਾ ਸੰਘਰਸ਼ ਖਤਮ ਨਹੀਂ ਕਰਨਗੇ ਅਤੇ ਸੋਮਵਾਰ ਤੋਂ ਹੋਰ ਜਥੇਬੰਦੀਆਂ ਦੇ ਸਹਿਯੋਗ ਨਾਲ ਮਿਲ ਕੇ ਹਾਈਵੇ ਜਾਮ ਕਰਨਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.